ਕੈਬਨਿਟ ਮੰਤਰੀ ਪੰਜਾਬ ਡਾਕਟਰ ਬਲਜੀਤ ਕੌਰ ਨੇ ਫਾਜ਼ਿਲਕਾ ਪਹੁੰਚ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਅਤੇ ਉੱਥੋਂ ਦੀ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਫਾਜ਼ਿਲਕਾ ਵਿਧਾਇਕ ਨਿੰਦਰਪਾਲ ਸਿੰਘ ਸੋਨਾ ਅਤੇ ਸਮੁੱਚੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਰਹੇ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਐਮ ਭਗਵੰਤ ਮਾਨ ਜੀ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਕੱਚੀਆਂ ਵੀ ਹਨ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਏਗਾ। ਸਰਕਾਰ ਲੋਕਾਂ ਦੇ ਨਾਲ ਖੜੀ ਹੈ ਅਤੇ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦਾ ਜਲਦ ਤੋਂ ਜਲਦ ਮੁਆਵਜ਼ਾ ਮੁਹੱਈਆ ਕਰਵਾਇਆ ਜਾਵੇ ਅਤੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋ ਸਕੇ। ਇਸ ਮੌਕੇ ਫਾਜ਼ਿਲਕਾ ਵਿਧਾਇਕ ਨਿੰਦਰਪਾਲ ਸਿੰਘ ਸੋਨਾ ਨੇ ਵੀ ਕਿਹਾ ਕਿ ਪੰਜਾਬ ਸਰਕਾਰ ਹਰ ਵੇਲੇ ਪੀੜਿਤ ਲੋਕਾਂ ਦੇ ਨਾਲ ਖੜੀ ਹੈ ਅਤੇ ਇਹ ਰਾਹਤ ਕਾਰਜ ਲਗਾਤਾਰ ਜਾਰੀ ਰਹਿਣਗੇ।
ਅੱਜ ਫਾਜ਼ਿਲਕਾ 'ਚ ਮੈਂ ਐਮਐਲਏ ਸਾਹਿਬ ਨਾਲ ਰਾਮ ਸਿੰਘ ਭੈਣੀ ਪਿੰਡ ਅਸੀਂ ਗਏ ਸੀ, ਜਿੱਥੇ ਤਕਰੀਬਨ 20 ਪਿੰਡਾਂ ਦੇ ਲੋਕ ਇੱਕ ਜਗ੍ਹਾ ਇਕੱਠੇ ਹੋਏ ਸੀ। ਜੋ ਉਹਨਾਂ ਦੀਆਂ ਮੁਸ਼ਕਲਾਂ ਸੀ, ਉਹ ਵੀ ਸੁਣੀਆਂ ਗਈਆਂ ਔਰ ਜੋ ਸਰਕਾਰ ਕਰਨ ਜਾ ਰਹੀ ਹੈ, ਉਹਦੇ ਬਾਰੇ ਵੀ ਦੱਸਿਆ ਗਿਆ, ਕਿਉਂਕਿ ਇੱਥੇ ਜ਼ਿਆਦਾ ਜਿਹੜੇ ਬਾਰਡਰ ਏਰੀਏ 'ਚ ਪਿੰਡ ਨੇ, ਉਹਨਾਂ ਦੀਆਂ ਪ੍ਰੋਬਲਮ ਇਹ ਹੈ ਕਿ ਕੱਚੀਆਂ ਜ਼ਮੀਨਾਂ ਤੇ ਹੁਣ ਤੱਕ ਕਦੇ ਇਹਨਾਂ ਨੂੰ, ਕਿਉਂਕਿ ਹੜ੍ਹਾਂ ਦੀ ਮਾਰ 'ਚ ਤਾਂ ਇਹ ਆਉਂਦੇ ਹੀ ਰਹੇ ਆ, ਪਰ ਮੁਆਵਜ਼ਾ ਕਦੇ ਨਹੀਂ ਦਿੱਤਾ ਜਾਂਦਾ, ਇਹੀ ਕਾਰਨ ਸੀ। ਸੋ ਇਸ ਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਾਸ ਤੌਰ ਤੇ ਅਨਾਉਂਸ ਕੀਤਾ ਵੀ ਅਸੀਂ ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਵੀ ਮੁਆਵਜ਼ਾ ਦੇਵਾਂਗੇ ਔਰ ਜੋ ਜ਼ਿਲ੍ਹਾ ਪ੍ਰਸ਼ਾਸਨ, ਐਸਡੀਐਮ ਸਾਹਿਬ ਮੇਰੇ ਨਾਲ ਨੇ, ਸਾਰਾ ਇਹਨਾਂ ਨੇ ਪ੍ਰੋਸੈਸ ਜੋ ਕਾਰਵਾਈ ਹੈ ਥੱਲੇ ਉਹ ਸ਼ੁਰੂ ਕਰਵਾ ਦਿੱਤੀ ਹੈ ਤੇ ਅਸੀਂ ਲਗਾਤਾਰ ਲੋਕਾਂ ਦੇ ਸੰਪਰਕ 'ਚ ਹਾਂ, ਜਿੱਥੇ ਕਿਤੇ ਵੀ ਰਾਹਤ ਪਹੁੰਚਾਉਣ ਦੀ ਲੋੜ ਹੈ ਉਹ ਪਹੁੰਚਾ ਰਹੇ ਹਾਂ। ਮੈਂ ਆਪਣੇ ਵੱਲੋਂ ਵੀ 2 ਲੱਖ ਰੁਪਈਆ ਇੱਥੇ ਦਿੱਤਾ ਤਾਂ ਕਿ ਜਿੱਥੇ ਵੀ ਕੋਈ ਐਮਰਜੈਂਸੀ ਕਈ ਵਾਰੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਉਹ ਅਸੀਂ ਦੇ ਸਕਦੇ ਹਾਂ। ਸੋ ਆਪਣੇ ਲੋਕਾਂ ਦੇ ਨਾਲ ਆ, ਜਿੱਥੇ ਵੀ ਲੱਗੂਗਾ ਕਿ ਇਹ ਇੱਥੇ ਕੋਈ ਜ਼ਰੂਰੀ ਜਾਂ ਐਮਰਜੈਂਸੀ ਕੋਈ ਐਕਸ਼ਨ ਧਿਆਨ ਚ ਲਿਆਉਣ ਦੀ ਲੋੜ ਹੈ ਤਾਂ ਉਹ ਵੀ ਕਰਾਂਗੇ। ਬਾਕੀ ਰਾਹਤ ਸਮੱਗਰੀ ਜਿਹੜੀ ਹੈ ਉਹ ਪਹਿਲਾਂ ਹੀ ਪਹੁੰਚ ਚੁੱਕੀ ਹੈ, ਮੈਡੀਕਲ ਕੈਂਪਸ ਵਗੈਰਾ ਸਾਰਾ ਕੁਝ ਲਗਵਾਇਆ ਜਾ ਰਿਹਾ। ਸੋ ਪੂਰੀ ਤਰ੍ਹਾਂ ਨਾਲ ਸਰਕਾਰ ਆਪਣੇ ਲੋਕਾਂ ਦੇ ਨਾਲ ਖੜੀ ਹੈ। ਮੁਆਵਜ਼ਾ ਦਿੱਤਾ ਜਾਣਾ ਸਾਡੇ ਕਿਸਾਨ ਭਰਾਵਾਂ ਨੂੰ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਮੈਂ ਵੀ ਦੇਖ ਕੇ ਆਈ ਹਾਂ, ਕਈ ਥਾਵਾਂ ਤੇ ਸੜਕਾਂ ਦੇ ਕਨੈਕਸ਼ਨ ਵੀ, ਆਹ ਸੜਕ ਦਾ ਬਿਲਕੁਲ ਪੂਰੀ ਤਰ੍ਹਾਂ ਟੁੱਟ ਗਿਆ। ਸੋ ਉਹ ਵੀ ਕਿਉਂਕਿ ਐਮਐਲਏ ਸਾਹਿਬ ਵੀ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੇ ਹੋਏ ਨੇ, ਐਸਡੀਓ ਸਾਹਿਬ ਨੂੰ ਕਹਿ ਕੇ ਜਿਹੜਾ ਕੰਮ ਹੈ ਉਹ ਸ਼ੁਰੂ ਕਰਵਾਇਆ ਜਾ ਚੁੱਕਿਆ ਔਰ ਜਲਦੀ ਇਹਨੂੰ ਕੰਪਲੀਟ ਕਰਾਂਗੇ। ਇਸੇ ਤਰ੍ਹਾਂ ਗਰਦੌਰੀ ਲਈ ਵੀ, ਗਰਦੌਰੀ ਵੀ ਸ਼ੁਰੂ ਕਰਵਾ ਦਿੱਤੀ ਗਈ ਹੈ। ਸੋ ਕਾਹਲੀ ਜ਼ਰੂਰ ਹੁੰਦੀ ਹੈ ਲੋਕਾਂ ਦੇ ਮਨ 'ਚ, ਪਰ ਕਈ ਪ੍ਰੋਸੈਸ ਇਹੋ ਜਿਹੇ ਹੁੰਦੇ ਆ ਜਿਹੜੇ ਕੁਝ ਟਾਈਮ ਤੇ ਸ਼ੁਰੂ ਕਰਨੇ ਹੁੰਦੇ ਆ। ਅਸੀਂ ਕਰਾਂਗੇ, ਸਾਰਾ ਕੁਝ ਕਰਾਂਗੇ, ਆਪਣੇ ਭੈਣ ਭਰਾਵਾਂ ਦੀ ਮਦਦ ਲਈ ਨਾਲ ਖੜੇ ਰਵਾਂਗੇ।
ਅੱਜ ਸਾਡੇ ਵਿੱਚ ਸਾਡੇ ਲੋਕਾਂ ਨੂੰ ਮਿਲਣ ਲਈ ਸਾਡੇ ਮਾਣਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਉਹ ਪਹੁੰਚੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਲੋਕਾਂ ਨੂੰ ਜਾ ਕੇ ਮਿਲੇ ਹਾਂ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਥੇ ਪਹੁੰਚੇ ਨੇ ਔਰ ਲੋਕਾਂ ਨੇ ਆਪਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੱਸੀਆਂ ਨੇ ਔਰ ਜੋ ਸਰਕਾਰ ਕਰਨ ਜਾ ਰਹੀ ਹੈ ਉਹ ਮੰਤਰੀ ਸਾਹਿਬ ਨੇ ਜਾ ਕੇ ਲੋਕਾਂ ਨੂੰ ਦੱਸਿਆ ਹੈ। ਔਰ ਸਭ ਨਾਲੋਂ ਵੱਡੀ ਪ੍ਰੋਬਲਮ ਸੀ ਸਾਡੇ ਜਿਹੜੀਆਂ ਕੱਚੀਆਂ ਜ਼ਮੀਨਾਂ ਲੋਕਾਂ ਦੀ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਸੀ। ਤਾਂ ਮੰਤਰੀ ਸਾਹਿਬ ਆਏ ਸੀ ਸਾਡੇ ਕੋਲ ਪਹਿਲਾਂ, ਇਹਨਾਂ ਦੇ ਨੋਟਿਸ ਵਿੱਚ ਲਿਆਂਦਾ ਸੀ ਔਰ ਮੁੱਖ ਮੰਤਰੀ ਸਾਹਿਬ ਦੇ ਨੋਟਿਸ ਵਿੱਚ ਜਦੋਂ ਇਹ ਚੀਜ਼ ਆਈ ਤਾਂ ਉਹਨਾਂ ਨੇ ਫੈਸਲਾ ਕੀਤਾ ਕੱਚੀਆਂ ਜ਼ਮੀਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਇਸ ਵਾਰ ਮਿਲੇਗਾ ਸਾਰਿਆਂ ਨੂੰ, ਔਰ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ, ਔਰ ਜਿਨ੍ਹਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ ਉਹਨਾਂ ਦਾ ਮੁਆਵਜ਼ਾ ਦਿੱਤਾ, ਜੋ ਵੀ ਕਿਸੇ ਦਾ ਨੁਕਸਾਨ ਹੋਇਆ ਹਰ ਇੱਕ ਦੀ ਭਰਪਾਈ ਕੀਤੀ ਜਾਊਗੀ। ਔਰ ਜਿਵੇਂ ਸੜਕਾਂ ਨੇ, ਸੜਕਾਂ ਟੁੱਟ ਚੁੱਕੀਆਂ ਨੇ, ਉਹਨਾਂ ਦਾ ਕੰਮ ਜਿਹੜਾ ਉਹਨਾਂ ਨੂੰ ਇੱਕ ਵਾਰੀ ਲਾਂਘੇ ਟੱਪੇ ਲਈ ਸਾਡੇ ਐਸਡੀਓ ਸਾਹਿਬ ਉਹਨਾਂ ਡਿਊਟੀ ਲਗਾ ਦਿੱਤੀ ਗਈ, ਕੰਮ ਸ਼ੁਰੂ ਹੈ। ਔਰ ਉਸ ਤੋਂ ਬਾਅਦ ਜਿਵੇਂ ਲੋਕ ਸੜਕਾਂ ਬਣਵਾਉਣਾ ਚਾਹੁੰਦੇ, ਜਿੰਨੀਆਂ ਉੱਚੀਆਂ ਬਣਵਾਉਣੀਆਂ ਚਾਹੁੰਦੇ ਨੇ, ਉਹ ਸਾਰੇ ਅਫਸਰ ਸਾਹਿਬਾਨ ਲੋਕਾਂ ਦੀ ਰਾਏ ਨਾਲ ਅਗਲੀਆਂ ਜਿਹੜੀਆਂ ਨਵੀਆਂ ਸੜਕਾਂ ਬਣਨਗੀਆਂ ਉਸੇ ਤਰ੍ਹਾਂ ਬਣਾਵਾਂਗੇ। ਜੋ ਕੋਈ ਵੀ ਕੰਮ ਹੋਣ ਵਾਲਾ ਇੱਥੇ ਲੋਕਾਂ ਦੀ ਰਾਏ ਨਾਲ, ਲੋਕਾਂ ਦੇ ਜਿਹੜੇ ਸਲਾਹ ਦੇ ਨਾਲ ਜਿਹੜੇ ਅਸੀਂ ਅੱਗੇ ਕਰਾਂਗੇ ਤੇ ਜੋ ਵੀ ਲੋਕ ਕਹਿਣਗੇ ਉਹ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਰਾਂਗੇ।